ਸਟਾਰਟ ਹੈ ਜੀ। ਹਾਂਜੀ, ਅੱਜ ਪਿੰਡ ਖਨਾਲ ਕਲਾਂ ਤੇ ਦਿਆਲਗੜ੍ਹ ਦੀ ਸਟੈਟੀ ਵੱਲੋਂ ਸੁਪਰ ਸੀਡਰ ਲਿਆਂਦਾ ਗਿਆ, ਉਹਦਾ ਅੱਜ ਪਹਿਲਾ ਦਿਨ ਸਟਾਰਟ ਕਰਨ ਲੱਗੇ ਨੇ ਕਣਕ ਦੀ ਬਿਜਾਈ। ਸਾਰੇ ਆਪਣੇ ਸਟੈਟੀ ਦੇ ਮੈਂਬਰ ਸਾਹਿਬਾਨ ਤੇ ਆਪਣੇ ਕਿਸਾਨ ਮੇਜਰ ਸਿੰਘ ਦੇ ਖੇਤ ਦੇ ਵਿੱਚ ਪਹਿਲੇ ਦਿਨ ਅਸੀਂ ਇਸ ਦਾ ਮਹੂਰਤ ਕਰਨ ਲੱਗੇ ਆਂਗੇ, ਬਿਜਾਈ ਸ਼ੁਰੂ ਕਰਨ ਲੱਗ ਰਹੇ ਆਂਗੇ। ਤੇ ਬਾਕੀ ਜੇ ਕਿਸੇ ਕਿਸਾਨ ਵੀਰ ਨੇ ਸੁਪਰ ਸੀਡਰ ਬੁੱਕ ਕਰਾਉਣਾ ਹੈ ਤਾਂ ਉਹ ਪਹਿਲਾਂ ਬੁੱਕ ਕਰਾ ਸਕਦਾ ਹੈ। ਦੋ ਹਜ਼ਾਰ ਰੁਪਈਆ ਇਹਦਾ ਇੱਕ ਦਿਨ ਦਾ ਹੈਗਾਗਾ। ਜੇ ਕਿਸੇ ਵੀਰ ਭਾਈ ਨੇ ਸੁਪਰ ਸੀਡਰ ਲਿਆਉਣਾ ਸਟੇਟੀ ਚੋਂ, ਉਹ ਪਹਿਲਾਂ ਬੁੱਕ ਕਰਾ ਲੇ, ਆਪਣੇ ਮੈਂਬਰ ਸਾਹਿਬਾਨਾਂ ਨਾਲ ਗੱਲਬਾਤ ਕਰ ਲੇ। ਬਾਕੀ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਲੱਗਿਆ ਇਹ ਉਪਰਾਲਾ ਜੀ ਇਹ ਸਟੇਟੀ ਦਾ, ਦੱਸੋ ਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ ਬਾਈ।
ਬਹੁਤ ਵਧੀਆ ਲੱਗਿਆ ਜੀ, ਅੱਗ ਤੋਂ ਛੁਟਕਾਰਾ ਹੋਇਆ ਜੀ।
ਠੀਕ ਹੈ ਜੀ। ਤੇ ਇਹਦੇ ਨਾਲ ਬਹੁਤ ਵਧੀਆ ਰਾਹਤ ਮਿਲੂ ਆਪਣੇ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦਾ ਜਿਹੜਾ ਵਿੱਤੀ ਸਹਾਇਤਾ ਹੋਊਗੀ ਇਹਦੇ ਨਾਲ। ਬਹੁਤ ਵਧੀਆ ਕਿਸਾਨਾਂ ਦੇ ਵਿੱਚ ਉਤਸ਼ਾਹ ਹੈਗਾ। ਸਾਰੇ ਖਨਾਲ ਕਲਿਆਂ ਦੇ ਤੇ ਦਿਆਲਗੜ੍ਹ ਦੇ ਵਾਸੀਆਂ ਨੂੰ ਅਪੀਲ ਹੈਗੀ, ਵੱਧ ਤੋਂ ਵੱਧ ਇਹਦਾ ਲਾਹਾ ਲਓ ਤੇ ਪਹਿਲਾਂ ਨੰਬਰ ਜ਼ਰੂਰ ਲਿਖਾਓ ਤੇ ਪਰਚੀ ਲਿਖਾ ਕੇ ਆਪਦਾ ਇਹ ਸੁਪਰ ਸੀਡਰ ਬੁੱਕ ਕਰਾ ਸਕਦੇ ਹੋ। ਤੇ ਸਾਰੇ ਪਿੰਡ ਵਾਸੀਆਂ ਨੂੰ, ਪਿੰਡ ਖਨਾਲ ਕਲਾਂ ਤੇ ਦਿਆਲਗੜ੍ਹ ਦੇ ਵਾਸੀਆਂ ਨੂੰ ਵਧਾਈ ਦੇ ਪਾਤਰ ਨੇ। ਸਾਰੇ ਬਹੁਤ ਵਧੀਆ ਉਪਰਾਲਾ ਕਰਕੇ ਇਹ ਸਟੈਟੀ ਚਲਾ ਰਹੇ ਨੇ। ਪ੍ਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਇਹ ਸਟੈਟੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟਾਰਟ ਹੈ ਜੀ। ਹਾਂਜੀ, ਅੱਜ ਪਿੰਡ ਖਨਾਲ ਕਲਾਂ ਤੇ ਦਿਆਲਗੜ੍ਹ ਦੀ ਸਟੈਟੀ ਵੱਲੋਂ ਸੁਪਰ ਸੀਡਰ ਲਿਆਂਦਾ ਗਿਆ, ਉਹਦਾ ਅੱਜ ਪਹਿਲਾ ਦਿਨ ਸਟਾਰਟ ਕਰਨ ਲੱਗੇ ਨੇ ਕਣਕ ਦੀ ਬਿਜਾਈ। ਸਾਰੇ ਆਪਣੇ ਸਟੈਟੀ ਦੇ ਮੈਂਬਰ ਸਾਹਿਬਾਨ ਤੇ ਆਪਣੇ ਕਿਸਾਨ ਮੇਜਰ ਸਿੰਘ ਦੇ ਖੇਤ ਦੇ ਵਿੱਚ ਪਹਿਲੇ ਦਿਨ ਅਸੀਂ ਇਸ ਦਾ ਮਹੂਰਤ ਕਰਨ ਲੱਗੇ ਆਂਗੇ, ਬਿਜਾਈ ਸ਼ੁਰੂ ਕਰਨ ਲੱਗ ਰਹੇ ਆਂਗੇ। ਤੇ ਬਾਕੀ ਜੇ ਕਿਸੇ ਕਿਸਾਨ ਵੀਰ ਨੇ ਸੁਪਰ ਸੀਡਰ ਬੁੱਕ ਕਰਾਉਣਾ ਹੈ ਤਾਂ ਉਹ ਪਹਿਲਾਂ ਬੁੱਕ ਕਰਾ ਸਕਦਾ ਹੈ। ਦੋ ਹਜ਼ਾਰ ਰੁਪਈਆ ਇਹਦਾ ਇੱਕ ਦਿਨ ਦਾ ਹੈਗਾਗਾ। ਜੇ ਕਿਸੇ ਵੀਰ ਭਾਈ ਨੇ ਸੁਪਰ ਸੀਡਰ ਲਿਆਉਣਾ ਸਟੇਟੀ ਚੋਂ, ਉਹ ਪਹਿਲਾਂ ਬੁੱਕ ਕਰਾ ਲੇ, ਆਪਣੇ ਮੈਂਬਰ ਸਾਹਿਬਾਨਾਂ ਨਾਲ ਗੱਲਬਾਤ ਕਰ ਲੇ। ਬਾਕੀ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਲੱਗਿਆ ਇਹ ਉਪਰਾਲਾ ਜੀ ਇਹ ਸਟੇਟੀ ਦਾ, ਦੱਸੋ ਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ ਬਾਈ।
ਬਹੁਤ ਵਧੀਆ ਲੱਗਿਆ ਜੀ, ਅੱਗ ਤੋਂ ਛੁਟਕਾਰਾ ਹੋਇਆ ਜੀ।
ਠੀਕ ਹੈ ਜੀ। ਤੇ ਇਹਦੇ ਨਾਲ ਬਹੁਤ ਵਧੀਆ ਰਾਹਤ ਮਿਲੂ ਆਪਣੇ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦਾ ਜਿਹੜਾ ਵਿੱਤੀ ਸਹਾਇਤਾ ਹੋਊਗੀ ਇਹਦੇ ਨਾਲ। ਬਹੁਤ ਵਧੀਆ ਕਿਸਾਨਾਂ ਦੇ ਵਿੱਚ ਉਤਸ਼ਾਹ ਹੈਗਾ। ਸਾਰੇ ਖਨਾਲ ਕਲਿਆਂ ਦੇ ਤੇ ਦਿਆਲਗੜ੍ਹ ਦੇ ਵਾਸੀਆਂ ਨੂੰ ਅਪੀਲ ਹੈਗੀ, ਵੱਧ ਤੋਂ ਵੱਧ ਇਹਦਾ ਲਾਹਾ ਲਓ ਤੇ ਪਹਿਲਾਂ ਨੰਬਰ ਜ਼ਰੂਰ ਲਿਖਾਓ ਤੇ ਪਰਚੀ ਲਿਖਾ ਕੇ ਆਪਦਾ ਇਹ ਸੁਪਰ ਸੀਡਰ ਬੁੱਕ ਕਰਾ ਸਕਦੇ ਹੋ। ਤੇ ਸਾਰੇ ਪਿੰਡ ਵਾਸੀਆਂ ਨੂੰ, ਪਿੰਡ ਖਨਾਲ ਕਲਾਂ ਤੇ ਦਿਆਲਗੜ੍ਹ ਦੇ ਵਾਸੀਆਂ ਨੂੰ।